ਤੇ ਜਿਸ ਸਮੇਂ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਮਾਤਾ ਨਾਨਕੀ ਜੀ ਦੀ ਕੁੱਖੋਂ, ਤਾਂ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਾਣਾਂ ਤੋਂ ਪਿਆਰੇ ਸਿੱਖ ਬਾਬਾ ਬਿਧੀ ਚੰਦ ਵਰਗਿਆਂ ਨੇ ਜਾ ਕੇ ਦੱਸਿਆ, ਮਹਾਰਾਜ ਆਪ ਜੀ ਦੇ ਘਰ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪ੍ਰਮਾਤਮਾ ਦਾ ਸ਼ੁਕਰ ਮਨਾਉਂਦੇ ਹੋਏ ਕਿਹਾ, ਚਲੋ ਭਾਈ ਸਾਹਿਬਜ਼ਾਦੇ ਦਰਸ਼ਨ ਕਰੀਏ। ਗੁਰਮੁਖ ਜਦੋਂ ਦਰਸ਼ਨ ਕੀਤੇ ਤਾਂ ਉਸ ਸਮੇਂ ਛੇਵੇਂ ਸਤਿਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਾਲਕ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ। ਤਾਂ ਗੁਰਮੁਖ ਇੱਕ ਗੱਲ ਦਾ ਸਵਾਲ ਖੜਾ ਹੋ ਗਿਆ। ਬਾਬਾ ਬਿਧੀ ਚੰਦ ਜੀ ਨੇ ਪੁੱਛਣਾ ਕੀਤਾ, ਮਹਾਰਾਜ ਆਪ ਇੱਕ ਗੁਰੂ ਹੋ ਤੇ ਬਾਲਕ ਦੇ ਪਿਤਾ ਹੋ, ਪਰ ਆਪ ਛੋਟੇ ਜਿਹੇ ਬਾਲਕ ਨੂੰ ਸੀਸ ਕਿਵੇਂ ਝੁਕਾ ਦਿੱਤਾ, ਮੱਥਾ ਕਿਉਂ ਟੇਕ ਦਿੱਤਾ? ਤੇ ਫਿਰ ਜੋ ਸਤਿਗੁਰੂ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਦੱਸਿਆ, ਉਹ ਕੀ ਦੱਸਿਆ, ਅਸੀਂ ਭਾਈ ਮੱਥਾ ਕਿਉਂ ਟੇਕਿਆ? ਆਓ ਫਿਰ ਉਸ ਸੀਨ ਨੂੰ ਕਵੀਸ਼ਰੀ ਜਥੇ ਪਾਸੋਂ ਇਉਂ ਸਰਵਣ ਕਰੀਏ ਜੀ।
ਹੋ ਜੀਮ ਜਿਨ੍ਹਾਂ ਨੇ ਬਰਮ ਦੀ ਰਮਜ ਜਾਣੀ, ਕਰਦੇ ਮਜਮਾ ਸੇ ਮੁਲਾਕਾਤ ਨਹੀਂ। ਓ ਮੰਜ਼ਲ ਦੀ ਸਾਰ ਨੂੰ ਜਾਣਦੇ ਕੀ, ਪੀਤਾ ਜਿਨ੍ਹਾਂ ਨੇ ਆਬ ਹਯਾਤ ਨਹੀਂ। ਦੇਣ ਦੇਸ਼ ਅਲਾਹੀ ਦੀ ਖਬਰ ਕਿੱਥੋਂ ਪਾਈ, ਗਲੀ ਮਹਿਬੂਬ ਦੀ ਝਾਤ ਨਹੀਂ। ਦੇ ਨੈਣਾ ਸੇ ਵੇਖ ਦਰਬਾਰ ਸਿੰਘਾ, ਇੱਕੋ ਬਰਮ ਹੈ ਦੂਸਰੀ ਜਾਤ ਨਹੀਂ। ਇੱਕੋ ਬਰਮ ਹੈ ਦੂਸਰੀ ਜਾਤ ਨਹੀਂ।
ਬਿਧੀ ਚੰਦ ਬਹਾਦਰ ਨੂੰ ਛੇਵੇਂ ਸਤਿਗੁਰ ਜੀ ਫਰਮਾਉਂਦੇ, ਜੋ ਸਮਾਂ ਆਉਣ ਵਾਲਾ ਉਹਦੇ ਤੀਰ ਨਿਸ਼ਾਨੇ ਲਾਉਂਦੇ, ਜੋ ਸਮਾਂ ਆਉਣ ਵਾਲਾ ਉਹਦੇ ਤੀਰ ਨਿਸ਼ਾਨੇ ਲਾਉਂਦੇ।
ਇਸ ਨੂਰੀ ਬਾਲਕ ਦੇ ਬਾਰੇ ਕੀ ਇਹਨਾਂ ਦਾ ਕਹਿਣਾ, ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ। ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ।
ਭਗਤੀ ਦੀ ਮੂਰਤ ਏ, ਭਗਤੀ ਦੀ ਮੂਰਤ ਏ, ਭਗਤੀ ਦੀ ਮੂਰਤ ਏ, ਰੱਖੂ ਆਪਣੀ ਸ਼ਾਨ ਨਰਾਲੀ। ਸਭ ਸੰਗਤ ਆਖੂਗੀ ਇਹਨੂੰ ਦੀਨ ਦੁਨੀ ਦਾ ਵਾਲੀ। ਸਭ ਸੰਗਤ ਆਖੂਗੀ ਇਹਨੂੰ ਦੀਨ ਦੁਨੀ ਦਾ ਵਾਲੀ।
ਇੱਕ ਅਜਬ ਮਿਸਾਲ ਬਣੂ ਇਹਦਾ ਆਪਣਾ ਰਹਿਣਾ ਸਹਿਣਾ, ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ। ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ।
ਜ਼ਾਲਮ ਦੇ ਤਖਤੇ ਤੋਂ, ਜ਼ਾਲਮ ਦੇ ਤਖਤੇ ਤੋਂ, ਜ਼ਾਲਮ ਦੇ ਤਖਤੇ ਤੋਂ ਲੈਣੀ ਜਦੋਂ ਜ਼ੁਲਮ ਅੰਗੜਾਈ, ਫਿਰ ਚਾਰੇ ਪਾਸਿਆਂ ਤੋਂ ਇੱਥੇ ਮੱਚਣੀ ਹਾਲ ਦੁਹਾਈ। ਹਾਂ ਚਾਰੇ ਪਾਸਿਆਂ ਤੋਂ ਵੇਖੀ ਮੱਚੂ ਹਾਲ ਦੁਹਾਈ।
ਧਰਮਾਂ ਦੀ ਸ਼ੋਹਰਤ ਲਈ ਜਦ ਵੀ ਚੀਕ ਚਿਹਾੜਾ ਪੈਣਾ, ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ। ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ।
ਇਹ ਤਿਆਗ ਵੈਰਾਗ ਤਾਈਂ ਜਿਹੜੇ ਪੱਲੇ ਬੰਨ੍ਹ ਲਿਆਏ, ਬਲੀਆਂ ਦੇ ਮਹਾਬਲੀ ਐਸੀ ਮਾਂ ਦੀ ਕੁੱਖੋਂ ਜਾਏ, ਬਲੀਆਂ ਦੇ ਮਹਾਬਲੀ ਐਸੀ ਮਾਂ ਦੀ ਕੁੱਖੋਂ ਜਾਏ।
ਮਾਲਕ ਪਰਲੋਕੀ ਦੇ ਵੱਡਾ ਮੁੱਲ ਇਹਨਾਂ ਦਾ ਪੈਣਾ, ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ, ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ।
ਜਦ ਬੱਦਲੀ ਕਹਿਰਾਂ ਦੀ, ਜਦ ਬੱਦਲੀ ਕਹਿਰਾਂ ਦੀ, ਜਦ ਬੱਦਲੀ ਕਹਿਰਾਂ ਦੀ ਇੱਥੇ ਮਜਲੂਮਾਂ ਸਿਰ ਚੜ੍ਹਨੀ, ਤਾਂ ਬਾਂਹ ਦੁਖਿਆਰਿਆਂ ਦੀ ਇਹਨੇ ਉਸੇ ਵੇਲੇ ਫੜਨੀ, ਤਾਂ ਬਾਂਹ ਦੁਖਿਆਰਿਆਂ ਦੀ ਇਹਨੇ ਉਸੇ ਵੇਲੇ ਫੜਨੀ।
ਤੱਕ ਕੇ ਕੁਰਬਾਨੀ ਨੂੰ ਦੇਖੀਂ ਦੰਗ ਮਾਝੂ ਨੇ ਰਹਿਣਾ, ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ, ਦੁਨੀਆ ਦੇ ਸੰਕਟ ਨੂੰ ਇਹਨੇ ਆਪਣੇ ਸਿਰ ਤੇ ਲੈਣਾ।